ਹਾਂਜੀ, ਇੱਕ ਭੈਣ ਦੀ ਵੀਡੀਓ ਬਹੁਤ ਜ਼ਿਆਦਾ ਵਾਇਰਲ ਹੋ ਰਹੀ ਆ, ਜਿਹੜੀ ਟਰੈਕਟਰਾਂ ਦੇ ਸਟੰਟ ਕਰਦੀ ਆ। ਸੋ ਬੜੀ ਸ਼ਰਮਨਾਕ ਗੱਲ ਹੈ ਕਿ ਮੈਂ ਇਸ ਮਸਲੇ ਤੇ ਕੱਲ੍ਹ ਦੀ ਸੋਚ ਰਹੀ ਸੀ ਕਿ ਸਮਾਜ ਸਾਡਾ ਤੁਰਿਆ ਕਿੱਧਰ ਨੂੰ ਜਾਂਦਾ। ਇੱਕ ਪਾਸੇ ਸਾਡੇ ਤੇ ਕੋਈ ਵੀ ਆਫਤ ਆਉਂਦੀ ਹੈ ਤੇ ਅਸੀਂ ਕਹਿੰਦੇ ਹਾਂ ਜੇ ਕੋਈ ਪੱਗ ਵਾਲਾ ਸਰਦਾਰ ਮੁੰਡਾ ਖੜਾ ਨਾ ਤੇ ਅਸੀਂ ਆਪਣੇ ਆਪ ਨੂੰ ਸੇਫ ਮੰਨਦੇ ਹਾਂ। ਅਸੀਂ ਕਹਿੰਦੇ ਨਹੀਂ, ਸਾਡਾ ਪੰਜਾਬੀ ਖੜਾ, ਪੰਜਾਬੀ ਦੇ ਹੁੰਦਿਆਂ ਹੋਇਆਂ ਸਾਨੂੰ ਕਿਸੇ ਤੋਂ ਡਰਨ ਦੀ ਲੋੜ ਨਹੀਂ। ਪਰ ਬੜੀ ਹੀ ਅਫਸੋਸਜਨਕ ਤੇ ਬਹੁਤ ਹੀ ਘਟੀਆ ਕਰਤੂਤ ਕੀਤੀ ਆ ਉਸ ਨੌਜਵਾਨ ਨੇ, ਜਿਹੜੀਆਂ ਉਹਦੀਆਂ ਪੋਸਟਾਂ ਜਾਂ ਵੀਡੀਓ ਵਾਇਰਲ ਕੀਤੀਆਂ ਨੇ। ਹੁਣ ਬਹੁਤ ਸਾਰੇ ਲੋਕਾਂ ਦੇ ਆਪੋ ਆਪਣੇ ਸੁਝਾਅ ਹੋਣਗੇ, ਠੀਕ ਆ, ਮੰਨਦੇ ਆ ਪੰਜੇ ਉਂਗਲਾਂ ਬਰਾਬਰ ਨਹੀਂ ਹੁੰਦੀਆਂ, ਪਰ ਜਦੋਂ ਕਿਸੇ ਦੇ ਨਾਲ ਅੰਗੇਜਮੈਂਟ ਹੋ ਜੇ, ਉਹਨੂੰ ਆਪਣਾ ਮੰਨ ਲਿਆ ਜਾਵੇ ਤੇ ਅਕਸਰ ਹੀ ਮੁੰਡਿਆਂ ਵੱਲੋਂ ਇਹ ਹਰਾਸ ਕੀਤਾ ਜਾਂਦਾ ਕਿ ਹਾਂ ਤੂੰ ਤਾਂ ਹੁਣ ਮੇਰੀ ਆ, ਤੂੰ ਕਿਹੜਾ ਕਿਸੇ ਹੋਰ ਵੱਲ ਦੇਖਣਾ ਜਾਂ ਕੁਛ ਵੀ ਆ। ਉਹ ਇੱਕ ਹਸਬੈਂਡ ਵਾਈਫ ਦੀ ਜਿਹੜੀ ਜ਼ਿੰਦਗੀ ਆ ਉਹਨੂੰ ਜਿਉਣ ਦਾ ਅਹਿਸਾਸ ਕਰ ਲੈਂਦੇ ਨੇ। ਇਸੇ ਤਰ੍ਹਾਂ ਦਾ ਕੁਛ ਉਸ ਵਿਚਾਰੀ ਧੀ ਦੇ ਨਾਲ ਹੋਇਆ। ਤੇ ਅੱਜ ਜੇਕਰ ਅਸੀਂ ਵੇਖੀਏ, ਜੇ ਅੱਜ ਬੈਕਗਰਾਉਂਡ ਦੀ ਗੱਲ ਆ ਤਾਂ ਮੈਨੂੰ ਲੱਗਦਾ ਅਸੀਂ ਬਹੁਤ ਸਾਰੀਆਂ ਜਗ੍ਹਾ ਤੇ ਅਸੀਂ ਉਲਾਂਭੇ ਕੁੜੀਆਂ ਨੂੰ ਦੇ ਦਿੰਦੇ ਹਾਂ ਕਿ ਕੁੜੀਆਂ ਅੱਜ ਕੱਲ੍ਹ ਜਿਹੜੀਆਂ ਮੁੰਡਿਆਂ ਨੂੰ ਛੱਡ ਕੇ ਗਾਂਹ ਵੱਧ ਗਈਆਂ। ਕੋਈ ਘੱਟ ਨਹੀਂ, ਇਸ ਦੌੜ ਦੇ ਵਿੱਚ ਮੁੰਡੇ ਤੇ ਕੁੜੀਆਂ ਬਰਾਬਰ ਚੱਲ ਰਹੇ ਨੇ, ਕੋਈ ਮੁੰਡੇ ਵੀ ਘੱਟ ਨਹੀਂ ਹੈਗੇ। ਇੱਕ ਇੱਕ ਮੁੰਡੇ ਦੀ ਤਿੰਨ ਤਿੰਨ ਚਾਰ ਚਾਰ ਕੁੜੀਆਂ ਦੇ ਨਾਲ ਗੱਲ ਹੁੰਦੀ ਆ। ਇੱਕ ਵੱਲੋਂ ਮੈਸੇਜ ਸੀਨ ਕਰਕੇ ਮੈਨੂੰ ਤਾਂ ਇਹ ਸਮਝ ਨਹੀਂ ਆਉਂਦੀ ਕਿ ਇੱਕ ਤਾਂ ਖੁਦ ਮੇਰੇ ਅੱਖੀਂ ਡਿੱਠਾ ਹਾਲ ਆ ਵੀ ਇੱਕ ਬੰਦੇ ਨੇ ਪੰਜਾਂ ਕੁੜੀਆਂ ਨੂੰ ਇਕੱਠਾ ਮੈਸੇਜ ਇੱਕ ਹੀ ਰਿਪਲਾਈ ਕੀਤਾ ਤੇ ਉਹ ਮੈਸੇਜ ਦੇ ਵਿੱਚ ਵਰਡ ਪਤਾ ਕੀ ਸੀ? ਸੱਚ ਜਾਣੀ ਰੱਬ ਦੀ ਸਹੁੰ, ਇਹ ਸਿਰਫ ਮੈਂ ਤੈਨੂੰ ਹੀ ਪਹਿਲਾਂ ਮੈਸੇਜ ਕੀਤਾ, ਮੈਂ ਹਜੇ ਤੱਕ ਆਪਦੇ ਘਰੇ ਨਹੀਂ ਦੱਸਿਆ। ਉਹਨੇ ਕੋਈ ਆਪਦੀ ਕਿਸੇ ਖੁਸ਼ੀ ਦਾ ਇਜ਼ਹਾਰ ਕੀਤਾ ਹੋਣਾ ਕਿਸੇ ਦੇ ਨਾਲ, ਤੇ ਉਹ ਨਾਲ ਹੀ ਮੈਂ ਬੈਠੀ ਸੀ ਉਸ ਕੁੜੀ ਦੇ, ਮੈਂ ਕਿਹਾ ਕਮਾਲ ਦੀ ਗੱਲ ਆ। ਤੇ ਦੂਸਰੀ ਕੁੜੀ ਜਿਹੜੀ ਉਹ ਮੇਰੇ ਨਾਲ ਐਡ ਸੀਗੀ, ਮੈਂ ਉਹਨੂੰ ਪੁੱਛਿਆ, ਮੈਂ ਕਿਹਾ ਤੈਨੂੰ ਕੋਈ ਇੱਦਾਂ ਦਾ ਮੈਸੇਜ? ਕਹਿੰਦੀ ਹਾਂ ਦੀਦੀ ਹੁਣੇ ਆਇਆ। ਸੋ ਤੁਸੀਂ ਦੇਖੋ, ਅਸੀਂ ਇਕੱਲੀਆਂ ਕੁੜੀਆਂ 'ਚ ਨਹੀਂ ਇਹ ਗੁਨਾਹ ਕੱਢ ਸਕਦੇ, ਮੁੰਡੇ ਵੀ ਬਰਾਬਰ ਦੇ ਭਾਗੀਦਾਰ ਨੇ। ਅੱਜ ਮੁੰਡੇ ਵੀ ਕੁੜੀਆਂ ਦੇ ਨਾਲੋਂ ਘੱਟ ਨਹੀਂ ਹੈਗੇਗੇ। ਪਹਿਲਾਂ ਤਾਂ ਕੁੜੀਆਂ ਦੇ ਜਜ਼ਬਾਤਾਂ ਦੇ ਨਾਲ ਖੇਡਿਆ ਜਾਂਦਾ। ਔਰਤ ਆ ਨਾ ਜਿਹੜੀ, ਔਰਤ ਕਦੇ ਵੀ ਨਹੀਂ ਟੁੱਟ ਸਕਦੀ ਜੇ ਔਰਤ ਨੂੰ ਹਰਾਸ ਨਾ ਕੀਤਾ ਜਾਵੇ, ਜੇ ਔਰਤ ਨੂੰ ਜਜ਼ਬਾਤੀਪਨ ਦੇ ਵਿੱਚ ਨਾ ਲਿਆਂਦਾ ਜਾਵੇ, ਕਿਉਂਕਿ ਔਰਤ ਹਾਰਦੀ ਆ ਸਿਰਫ ਉਸ ਟਾਈਮ ਤੇ ਹਾਰਦੀ ਆ ਜਦੋਂ ਉਹਦੇ ਜਜ਼ਬਾਤਾਂ ਦੇ ਨਾਲ ਖੇਡਿਆ ਜਾਂਦਾ। ਸੋ ਇਸੇ ਤਰ੍ਹਾਂ ਉਸ ਧੀ ਦੇ ਨਾਲ ਹੋਇਆ, ਉਹਦੇ ਜਜ਼ਬਾਤਾਂ ਦੇ ਨਾਲ ਖੇਡਿਆ ਗਿਆ। ਪਿਆਰ ਕਹਿੰਦੇ ਅੰਨ੍ਹਾ ਹੁੰਦਾ, ਇਸ਼ਕ ਆ ਜਿਹੜਾ ਅੰਨ੍ਹਾ ਹੁੰਦਾ, ਇਹਦੇ ਵਿੱਚ ਚੰਗੇ ਜਾਂ ਮਾੜੇ ਦੀ ਪਰਖ ਨਹੀਂ ਹੁੰਦੀ। ਹਰ ਕੁੜੀ ਇਹ ਸੋਚ ਸਮਝ ਲੈਂਦੀ ਆ, ਜਿਹਦੇ ਨਾਲ ਵੀ ਜਿਹਦਾ ਰਿਲੇਸ਼ਨ ਆ, ਉਹ ਇਹ ਸੋਚਦੀ ਆ ਵੀ ਇਹ ਮੇਰਾ ਹੀ ਆ ਤੇ ਮੇਰੇ ਤੋਂ ਬਿਨਾਂ ਹੋਰ ਕਿਸੇ ਵੱਲ ਨਹੀਂ ਤੱਕ ਸਕਦਾ। ਜਿਵੇਂ ਕਿ ਮੈਂ ਆਪਦੀਆਂ ਅਕਸਰ ਹੀ ਵੀਡੀਓਆਂ ਦੇ ਵਿੱਚ ਦੱਸਦੀ ਹੁੰਦੀ ਆ ਕਿ ਕਦੇ ਵੀ ਇਹ ਨਾ ਸੋਚੋ ਜਿਹੜਾ ਆਪਦੀ ਵਾਈਫ ਛੱਡ ਕੇ ਤੁਹਾਡੇ ਤੱਕ ਆ ਸਕਦਾ, ਉਹ ਤੁਹਾਨੂੰ ਛੱਡ ਕੇ ਗਾਂਹ ਵੀ ਜਾ ਸਕਦਾ। ਪਰ ਅੱਜ ਕੱਲ੍ਹ ਅਨਮੈਰਿਡਾਂ ਦੇ ਕਿੱਸੇ ਆ ਜਿਹੜੇ ਇਦੋਂ ਵੀ ਵੱਧਦੇ ਜਾ ਰਹੇ ਆ, ਇੱਕ ਇੱਕ ਜਾਣਾ ਚੌਹਾਂ ਚੌਹਾਂ ਦੇ ਲਿਵਿੰਗ ਦੇ ਵਿੱਚ ਰਹਿ ਰਿਹਾ। ਸੋ ਮੈਨੂੰ ਲੱਗਦਾ ਕਿ ਅੱਜ ਪੂਰੇ ਪੰਜਾਬ ਨੂੰ ਉੱਠ ਕੇ ਉਸ ਧੀ ਦੀ ਸਪੋਰਟ ਕਰਨੀ ਚਾਹੀਦੀ ਆ।
ਪਹਿਲਾਂ ਤਾਂ ਉਹਨਾਂ ਦੇ ਨਾਲ ਫੋਟੋਆਂ ਖਿਚਾਉਂਦੇ ਨੇ, ਪਹਿਲਾਂ ਤਾਂ ਉਹਨਾਂ ਕੁੜੀਆਂ ਦੀਆਂ ਬਾਹਾਂ ਫੜਦੇ ਨੇ, ਜਾਨੂ ਮੈਂ ਤੇਰੇ ਬਿਨਾਂ ਰਹਿ ਨਹੀਂ ਸਕਦਾ, ਮਰ ਜੂੰਗਾ, ਮੇਰੀ ਦੁਨੀਆ ਤੂੰ ਆ, ਜੇ ਆ ਵੋ ਆ। ਪਰ ਜਦੋਂ ਸੈਕਿੰਡਲੀ ਮੈਰਿਜ ਦਾ ਟਾਈਮ ਆਉਂਦਾ, ਉਸ ਟਾਈਮ 'ਤੇ ਉਹੀ ਬੰਦੇ ਉਹਨਾਂ ਹੀ ਫੋਟੋਜ਼ ਨੂੰ ਲੈ ਕੇ, ਉਹਨਾਂ ਵੀਡੀਓ ਨੂੰ ਲੈ ਕੇ ਬਲੈਕਮੇਲ ਕਰਦੇ ਨੇ, ਜਾਂ ਕੁੜੀਆਂ ਦੇ ਸਾਹਮਣੇ ਜਦੋਂ ਉਹਨਾਂ ਮੁੰਡਿਆਂ ਦੀ ਸੱਚਾਈ ਆ ਜਾਂਦੀ ਹੈ ਅਕਸਰ, ਤਾਂ ਉਦੋਂ ਉਹ ਮੁੰਡੇ ਹਰਾਸ ਕਰਨਾ ਸ਼ੁਰੂ ਕਰ ਦਿੰਦੇ ਨੇ। ਦੇਖੋ, ਆ ਜਿਹੜੇ ਲੋਕ ਵੀਡੀਓ ਵਾਇਰਲ ਕਰ ਰਹੇ ਆ, ਮੈਂ ਉਹਨਾਂ ਭੈਣਾਂ ਭਰਾਵਾਂ ਨੂੰ ਵੀ ਇੱਕ ਬੇਨਤੀ ਕਰਨੀ ਚਾਹੁੰਦੀ ਹਾਂ ਕਿ ਜੇ ਕਿਸੇ ਦੀ ਧੀ ਭੈਣ ਦੀ ਅਸੀਂ ਇੱਜ਼ਤ ਢੱਕ ਨਹੀਂ ਨਾ ਸਕਦੇ, ਤਾਂ ਉਹਨੂੰ ਉਛਾਲਣ ਦਾ ਹੱਕ ਨਹੀਂ। ਮੰਨਦੀ ਹਾਂ ਕਿਸੇ ਦੇ ਘਰੇ ਧੀ ਨਹੀਂ ਹੋਣੀ, ਮੰਨਦੀ ਹਾਂ ਕਿਸੇ ਦੇ ਘਰੇ ਭੈਣ ਨਹੀਂ ਹੋਣੀ, ਪਰ ਜਨਮ ਦੇਣ ਵਾਲੀ ਮਾਂ ਸਾਡੇ ਸਾਰਿਆਂ ਦੇ ਘਰਾਂ 'ਚ ਇੱਜ਼ਤਾਂ ਜਿਹੜੀਆਂ ਸਾਡੀਆਂ ਸਭ ਦੀਆਂ ਬਰਾਬਰ ਦੀਆਂ ਨੇ। ਅੱਜ ਕਿਸੇ ਦੀ ਧੀ ਦੀ ਇੱਜ਼ਤ ਉਛਾਲਾਂਗੇ, ਕੱਲ੍ਹ ਨੂੰ ਵਾਰੀ ਸਾਡੀ ਵੀ ਆਊਗੀ। ਤੇ ਸਲੂਟ ਕਰਦੀ ਹਾਂ ਮੈਂ ਉਸ ਵੀਰ ਨੂੰ ਜਿਹੜਾ ਬੇਧੜਕ ਹੋ ਕੇ ਉਸ ਧੀ ਦੇ ਹੱਕ ਦੇ ਵਿੱਚ ਬੋਲ ਰਿਹਾ, ਜਿਹਨੂੰ ਕਾਫੀ ਕਾਲਸ ਵੀ ਆਈਆਂ ਨੇ ਕਿ ਹਾਂ ਤੂੰ ਇਹ ਪੋਸਟ ਡਿਲੀਟ ਕਰ ਦੇ, ਤੂੰ ਇੱਦਾਂ ਕਰ ਦੇ। ਨਹੀਂ, ਅੱਜ ਉਹ ਧੀ ਇਕੱਲੀ ਨਹੀਂ, ਪੂਰਾ ਪੰਜਾਬ ਉਸ ਧੀ ਦੇ ਨਾਲ ਖੜ੍ਹਾ। ਮੈਨੂੰ ਇਹ ਹੈਰਾਨੀ ਹੁੰਦੀ ਆ ਵੀ ਸਭ ਤੋਂ ਵੱਡਾ ਰਿਸ਼ਤਾ ਇੱਕ ਅਹਿਸਾਸ ਦਾ, ਇੱਕ ਪਿਆਰ ਦਾ, ਇੱਕ ਉਸ ਬੰਧਨ ਦਾ। ਦੇਖੋ, ਇੱਕ ਧੀ ਮਾਂ ਪਿਓ ਦਾ ਘਰ ਅਠਾਰਾਂ ਉੱਨੀ ਸਾਲ ਮਾਂ ਪਿਓ ਦੇ ਘਰੇ ਰਹਿੰਦੀ ਆ, ਮਾਂ ਬਾਪ ਦਾ ਘਰ ਜੋੜ। ਧੀ ਦਾ ਵੈਸੇ ਤਾਂ ਆਪਣਾ ਘਰ ਕਦੇ ਕੋਈ ਹੋਇਆ ਹੀ ਨਹੀਂ। ਪਹਿਲਾਂ ਉਹ ਮਾਪਿਆਂ ਦਾ ਘਰ ਬਣਾਉਂਦੀ ਆ, ਫਿਰ ਸਹੁਰਿਆਂ ਦਾ ਜਾ ਕੇ ਬਣਾਉਂਦੀ ਆ। ਅੰਤ ਦੀ ਬਾਜੀ ਮਾਪੇ ਤਾਂ ਕਹਿ ਦਿੰਦੇ ਤੂੰ ਬੇਗਾਨੀ ਆ, ਅਤੇ ਸਹੁਰੇ ਕਹਿ ਦਿੰਦੇ ਤੂੰ ਬੇਗਾਨੀ ਆਈ ਆ। ਘਰ ਉਹਦਾ ਆਪਣਾ ਕੋਈ ਨਹੀਂ ਹੁੰਦਾ, ਪਰ ਉਹ ਦੋਨਾਂ ਘਰਾਂ ਲਈ ਜੀ ਤੋੜ ਮਿਹਨਤ ਕਰਦੀ ਆ, ਦੋਨਾਂ ਘਰਾਂ ਲਈ ਉਹ ਆਪਦੀ ਜ਼ਿੰਦਗੀ ਦਾਅ 'ਤੇ ਲਾ ਜਾਂਦੀ ਆ। ਪਰ ਅਫਸੋਸ ਦੀ ਗੱਲ ਕਿ ਜਿਹਦੇ ਲਈ, ਦੇਖੋ, ਜੇ ਸੌ ਬੰਦਾ ਬਰਾਤ ਦਾ ਹੁੰਦਾ ਤਾਂ ਉਹ ਇੱਕ ਬੰਦੇ 'ਤੇ ਵਿਸ਼ਵਾਸ ਕਰਕੇ ਜਾ ਰਹੀ ਹੈ ਨਾ, ਉਹ ਆਪਦੇ ਸਿਰ ਦੇ ਸਾਈਂ ਦੇ ਮਗਰ ਜਾ ਰਹੀ ਹੈ। ਜਦੋਂ ਅੰਗੇਜਮੈਂਟ ਹੋ ਜਾਂਦੀ ਤਾਂ ਨੈਚੁਰਲੀ ਆਪਾਂ ਕਹਿ ਦਿੰਦੇ ਹਾਂ ਅਸੀਂ ਇੱਕ ਰਿਸ਼ਤੇ ਦੇ ਵਿੱਚ ਬੱਝ ਗਏ ਹਾਂ, ਸਾਡਾ ਹਸਬੈਂਡ ਵਾਈਫ ਦਾ ਰਿਸ਼ਤਾ। ਫਿਰ ਉਸ ਰਿਸ਼ਤੇ ਨੂੰ ਵਾਰ-ਵਾਰ ਇਸ ਤਰ੍ਹਾਂ ਕਰਕੇ ਕਿ ਕੰਪੈਲ ਕਰਨਾ, ਹਾਂ ਹੁਣ ਤੈਨੂੰ ਹਜੇ ਵੀ ਯਕੀਨ ਨਹੀਂ ਮੈਂ ਤੇਰਾ ਹਸਬੈਂਡ ਆ, ਜੇ ਤੂੰ ਅੱਜ ਨਹੀਂ ਮੇਰੇ ਕਹਿਣੇ 'ਚ ਕੱਲ੍ਹ ਕਿੱਥੋਂ ਹੋਏਂਗੀ, ਇਸ ਤਰ੍ਹਾਂ ਦੀਆਂ ਗੱਲਾਂ ਕਰ ਕਰਕੇ ਕੁੜੀਆਂ ਦੀਆਂ ਇਮੋਸ਼ਨਸ ਦੇ ਨਾਲ ਖੇਡਿਆ ਜਾਂਦਾ। ਖੇਡਣ ਤੋਂ ਬਾਅਦ ਉਹਨਾਂ ਦੀਆਂ ਜਿਹੜੀਆਂ ਵੀਡੀਓ ਬਣਾਈਆਂ ਜਾਂਦੀਆਂ। ਇੱਥੇ ਮੈਂ ਮਾਨਯੋਗ ਮਹਿਲਾ ਕਮਿਸ਼ਨ ਨੂੰ ਵੀ ਬੇਨਤੀ ਕਰਨੀ ਚਾਹੁੰਦੀ ਹਾਂ ਕਿ ਹਾਂ ਦੇਖੋ, ਇੱਕ ਸੱਚ ਇਹ ਵੀ ਹੈ ਕਿ ਹਸਬੈਂਡ ਵਾਈਫ ਦੀ ਮਰਜ਼ੀ ਤੋਂ ਬਿਨਾਂ ਉਹਦੀ ਪਿਕ ਵੀ ਨਹੀਂ ਕਰ ਸਕਦਾ, ਉਹਦੀ ਫੋਟੋ ਵੀ ਵਾਇਰਲ ਤੱਕ ਨਹੀਂ ਕਰ ਸਕਦਾ, ਕਾਨੂੰਨ ਇਸ ਤਰ੍ਹਾਂ ਦਾ ਕੁਛ ਵੀ ਕਹਿੰਦਾ। ਪਰ ਦੂਜੇ ਪਾਸੇ ਸ਼ਰੇਆਮ ਮੈਸ ਐਵੇਂ ਮੈਸੇਜ ਬਣਾ ਕੇ ਉਹਨਾਂ ਕੁੜੀਆਂ ਨੂੰ ਹਰਾਸ ਕੀਤਾ ਜਾਂਦਾ। ਮੈਨੂੰ ਨਹੀਂ ਲੱਗਦਾ ਅੱਜ ਦੇ ਜ਼ਮਾਨੇ ਦੇ ਵਿੱਚ ਕੋਈ ਦੁੱਧ ਧੋਤਾ ਹੈਗਾ, ਕੋਈ ਬੰਦਾ ਅੱਜ ਦੇ ਜ਼ਮਾਨੇ 'ਚ ਦੁੱਧ ਧੋਤਾ ਨਹੀਂ ਗਾ ਜਿਹਦਾ ਕਿਤੇ ਨਾ ਕਿਤੇ ਰਿਲੇਸ਼ਨ ਨਹੀਂ ਚੱਲ ਰਿਹਾ। ਪਰ ਤੁਸੀਂ ਕਿਸੇ ਦੇ ਨਾਲ ਤੁਰ ਕੇ, ਅੱਗੇ ਲੋਕਾਂ ਨੇ ਕਹਿਣਾ ਇੱਕ ਥਾਲੀ 'ਚ ਖਾ ਕੇ ਕਦੇ ਛੇਕ ਨਹੀਂ ਕਰੀਦਾ, ਕਿਸੇ ਦਾ ਰੂੰ ਨੂਣ ਖਾ ਕੇ ਹਰਾਮ ਨਹੀਂ ਕਰੀਦਾ, ਪਰ ਅੱਜ ਕੱਲ੍ਹ ਤਾਂ ਨੂਣ ਪਤਾ ਨਹੀਂ ਕਿਹਦੇ ਕਿਹਦੇ ਘਰਾਂ ਦੇ ਖਾਧੇ ਜਾਂਦੇ ਆ ਅਤੇ ਕਿੱਥੇ ਕਿੱਥੇ ਹਰਾਮ ਦੀਆਂ ਔਲਾਦਾਂ ਪੈਦਾ ਹੋ ਜਾਂਦੀਆਂ ਅਤੇ ਜਿਨ੍ਹਾਂ ਦੇ ਸਿੱਟੇ ਇਸ ਤਰ੍ਹਾਂ ਦੇ ਨਿਕਲਦੇ ਆ। ਸੋ ਮੈਂ ਅੱਜ ਵੀ ਉਸ ਕੁੜੀ ਦੀ ਸਪੋਰਟ 'ਚ ਹਾਂ, ਕੱਲ੍ਹ ਵੀ ਉਸ ਕੁੜੀ ਦੀ ਸਪੋਰਟ 'ਚ ਹਾਂ ਅਤੇ ਮੈਂ ਉਸ ਨੌਜਵਾਨ ਵੀਰ ਨੂੰ ਇੱਕ ਗੱਲ ਕਹਿਣੀ ਚਾਹੁੰਦੀ ਹਾਂ, ਭਰਾ, ਅੱਜ ਉਸ ਧੀ ਦੀ ਇੱਜ਼ਤ ਉਛਾਲਣਾ, ਉਸ ਧੀ ਦੇ ਜਿਸਮ ਦੇ ਨਾਲ ਖੇਡ ਕੇ, ਕਹਿੰਦੇ ਨਾ ਇੱਕ ਔਰਤ ਦੇ ਜਿਸਮ 'ਚੋਂ ਪੈਦਾ ਹੋ ਕੇ ਇੱਕ ਔਰਤ ਦੇ ਜਿਸਮ ਦੇ ਨਾਲ ਖੇਡ ਕੇ ਤੇ ਮਰਦ ਕਹਿੰਦਾ ਮੈਂ ਮਰਦ ਹਾਂ। ਕਿੱਥੇ ਹੈ ਤੇਰੀ ਮਰਦਾਨਗੀ? ਤੈਨੂੰ ਜਨਮ ਇੱਕ ਔਰਤ ਨੇ ਦਿੱਤਾ, ਤੂੰ ਉਸ ਔਰਤ ਦੀ ਕੁੱਖੋਂ ਜਾਇਆ, ਇੱਕ ਔਰਤ ਦੀ ਕੁੱਖੋਂ ਜਾ ਕੇ ਤੂੰ ਇੱਕ ਔਰਤ ਦੇ ਜਿਸਮ ਦੇ ਨਾਲ ਖੇਡ ਕੇ ਆਪਦੇ ਆਪ ਨੂੰ ਵੱਡਾ ਬਲਵਾਨ ਨਾ ਸਮਝ, ਕਿਉਂਕਿ ਅੱਜ ਬੇਸ਼ੱਕ ਉਹ ਮਜਬੂਰ ਹੋ ਸਕਦੀ ਹੈ, ਅੱਜ ਬੇਸ਼ੱਕ ਉਹ ਨੀਵੀਂ ਪਾ ਕੇ ਸਮਾਜ ਦੇ ਵਿੱਚ ਚੱਲਣ ਵਾਲੀ ਕਰਤੀ ਤੂੰ, ਪਰ ਇੱਕ ਨਾ ਇੱਕ ਦਿਨ ਇਹੋ ਜਿਹਾ ਆਊਗਾ, ਉਹ ਧੀ ਸਿਰ ਉੱਚਾ ਕਰਕੇ ਤੁਰੂਗੀ ਤੇ ਤੈਨੂੰ ਲੋਕਾਂ ਦੀਆਂ ਲਾਹਨਤਾਂ ਤੋਂ ਸਿਵਾ ਕੁਛ ਨਹੀਂ ਮਿਲਣਾ।